ਕਹਿਣੇ ਆ ਕੈਰੀ ਲਾਈਟ ਤੋਂ
ਹਾਂ, ਕੈਰੀ ਤੋਂ ਤਾਂ ਯਾਰ ਇੱਥੇ ਕਿਤੇ ਹੋਰ ਵੱਜਿਆ ਸਪਾਰਕ, ਕੈਰੀ ਤੋਂ ਤਾਂ ਵੱਜ ਨਹੀਂ ਸਕਦਾ। ਬਹੁਤ ਬਾਣ ਚ ਫਿਰ ਗਈ ਯਾਰ ਹਨਾ। ਉਹ ਮੂਹਰੇ ਦਾ ਕਣਕ ਵੱਢੀ ਹੋਈ ਸੀ, ਸਾਰੀ ਖੜੀ ਸੀ ਕਣਕ ਉਹ ਤਾਂ ਸਾਰੀ ਮੱਚ ਗਈ ਹਨਾ।
ਖੜੀ ਆ ਉਹ।
ਵੀਹ ਪੱਚੀ ਕਿੱਲਿਆਂ ਚ ਫਿਰ ਗਈ ਪੰਜ ਇੱਕ ਮਿੰਟ ਚ।
ਹਵਾ ਹੀ ਬਾਹਲੀ ਤੇਜ਼ ਆ।
ਹੂੰ ਹੂੰ ਆਹ ਕਣਕ ਆ ਗਈ ਆ, ਉਹ ਉਹ ਪਰੇ ਵੀ ਕਣਕ ਆ ਵੀ। ਹੂੰ ਹੁਣ ਤਾਂ ਉਹੀ ਵਾਹ ਦੇਣਗੇ, ਬਹੁਤ ਟਰੈਕਟ ਆ ਗਏ। ਹੂੰ ਬਾਕੀ ਦੋ ਤਿੰਨ ਪਿੰਡਾਂ ਦੇ ਟਰੈਕਟ ਹੋ ਗਏ ਨਾ।
ਉਹ ਸੜਕ ਤੇ।
ਹੂੰ ਹੁਣ ਤਾਂ ਉਹ ਸੜਕ ਤੇ ਖੱਬਲ ਖੁੱਬਲ ਤੇ ਧੋਕੇ ਨਾ ਚੱਲ ਪਏ। ਹੂੰ ਉਹ ਫਾਇਰ ਬ੍ਰਿਗੇਡ ਵਾਲੇ ਵੀ ਪਾਣੀ ਦੀ ਭਰ ਕੇ ਖੜਾਈ ਹੋਏ ਫਿਰ ਬਹੁਤ ਆ। ਹੂੰ ਇਹ ਤਾਂ ਇੱਥੇ ਹੀ ਲਾਈ ਹੋਈ ਆ ਪੱਕੀ, ਤਿੰਨ ਤਿੰਨ ਮੁਲਾਜ਼ਮ ਇਹ ਤੇ ਪੱਕੀ ਹੁੰਦੇ ਆ ਟਾਈਮ। ਇਹ ਵੀ ਚੱਲ ਚੰਗਾ ਗੌਰਮੈਂਟ ਦਾ ਯਾਰ। ਬੁਝ ਗਈ ਹੁਣ ਤਾਂ ਖਰ ਕਰ ਲਈ ਕੰਟਰੋਲ ਜਮਾ। ਆਹ ਖੜੀ ਕਣਕ ਜਿਹੜੀ ਮੱਚ ਗਈ ਯਾਰ, ਇਹ ਕੰਮ ਖਰਾਬ ਹੋ ਗਿਆ ਨਾ। ਆਹ ਤਾਂ ਖਾਸੀ ਖਾਸੀ ਤਿੰਨ ਚਾਰ ਕਿੱਲੇ ਵਾਹਣ ਮੱਚ ਗਈ ਖੜੀ ਕਣਕ ਤਾਂ।